ਸਾਂਝੀ ਕਰਦੇ ਹਾਂ, ਹੋਰ ਵੀ ਅ, ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਸ ਤਰ੍ਹਾਂ ਸਾਡੇ ਮਜ਼ਦੂਰ ਸਾਥੀ ਨੇ ਦੱਸਿਆ ਕਿ ਅਠਾਈ ਸੌ ਦੀ ਥਾਂ ਹੁਣ ਅ, ਚਾਰ ਹਜ਼ਾਰ ਰੁਪਈਆ ਅ, ਜਿਹੜਾ ਉਹਨਾਂ ਨੂੰ ਮਿਲੂਗਾ, ਕਿਉਂਕਿ ਅ, ਭਗਵੰਤ ਮਾਨ ਜੀ ਦੀ ਸਰਕਾਰ ਪ੍ਰੋਕਿਉਰਮੈਂਟ ਏਜੰਸੀਆਂ ਦੇ ਨਾਲ ਜੁੜੀਆਂ ਜਿੰਨੀਆਂ ਵੀ ਫੈਕਲਟੀਜ਼ ਨੇ, ਚਾਹੇ ਕਿਸਾਨ ਹੈ, ਚਾਹੇ ਪੱਲੇਦਾਰ ਹੈ, ਚਾਹੇ ਮਜ਼ਦੂਰ ਹੈ, ਚਾਹੇ ਆੜ੍ਹਤੀ ਹੈ, ਲਗਾਤਾਰ ਉਹਨਾਂ ਦੇ ਸਵਾਲਾਂ ਨੂੰ ਲੈ ਕੇ ਵੱਡੇ ਫੈਸਲੇ ਕਰਦੀ ਰਹਿੰਦੀ ਹੈ। ਸੋ ਹੁਣ ਅਸੀਂ ਲਾਸਟ ਟਾਈਮ ਜਿਹੜਾ ਪੰਜਾਬ ਦੇ ਲੋਡਿੰਗ ਦੇ ਮਜ਼ਦੂਰ ਹੈ, ਤੁਹਾਡੀ ਇਸ ਮੰਡੀ ਦੇ ਵਿੱਚ ਜਿਹੜੇ ਲੋਡ ਕਰਦੇ ਆ, ਔਰ ਇਹ ਉਹ ਲੋਕ ਨੇ ਜਿਹੜੇ ਸੱਠ ਸੱਠ ਪੈਂਹਠ ਪੈਂਹਠ ਸਾਲ ਦੀ ਉਮਰ 'ਚ ਵੀ ਆਪਣੇ ਅ, ਪਿੰਡੇ ਦੇ ਉੱਤੇ ਪੰਜਾਹ ਪੰਜਾਹ ਕਿਲੋ ਦੀ ਬੋਰੀ ਚੱਕ ਕੇ ਟਰੱਕਾਂ ਤੇ ਚੜ੍ਹਦੇ ਆ। ਸੋ ਇਹਨਾਂ ਦੀ ਡਿਮਾਂਡ ਸੀਗੀ ਵੀ ਸਾਡੇ ਰੇਟ ਰਿਵਾਈਜ਼ ਕੀਤੇ ਜਾਣ। ਸੋ ਇੱਕ ਸਾਲ ਦੇ ਅੰਦਰ ਇਹਨਾਂ ਦੇ ਰੇਟ ਇੱਕ ਰੁਪਏ ਇੱਕ ਰੁਪਏ ਅੱਸੀ ਪੈਸੇ ਤੋਂ ਚੱਕ ਕੇ ਦੋ ਰੁਪਏ ਚੌਂਹਠ ਪੈਸੇ ਕੀਤੇ ਆ। ਸੋ ਹੁਣ ਵੀ ਇਹ ਜਿਹੜਾ ਮਤਲਬ ਫੈਸਲਾ ਉਹਨਾਂ ਦੇ ਹੱਕ 'ਚ ਕੀਤਾ, ਇਹਦੇ ਨਾਲ ਦਸ ਕਰੋੜ ਰੁਪਏ ਦਾ ਲਾਭ ਜਿਹੜਾ ਆ ਉਹ ਇਹਨਾਂ ਅ, ਗਰੀਬ ਸਾਡੇ ਮਜ਼ਦੂਰ ਭਰਾਵਾਂ ਨੂੰ ਮਿਲਣਾ। ਸੋ ਲਗਾਤਾਰ ਪ੍ਰੋਕਿਉਰਮੈਂਟ ਨੂੰ ਰੋਸ਼ਨ ਬਣਾਉਣ ਦੇ ਲਈ ਔਰ ਇਹਦੇ ਨਾਲ ਜੁੜੀਆਂ ਜਿੰਨੀਆਂ ਵੀ ਧਿਰਾਂ ਨੇ, ਉਹਨਾਂ ਦੇ ਜੋ ਵੀ ਵਾਜਬ ਮੰਗਾਂ ਸਵਾਲ ਨੇ, ਉਹਨਾਂ ਦੇ ਉੱਤੇ ਲਗਾਤਾਰ ਸਰਕਾਰ ਕੰਮ ਕਰ ਰਹੀ ਹੈ। ਸੋ ਇਹ ਦਸ ਕਰੋੜ ਰੁਪਏ ਦਾ ਲਾਭ, ਵੱਡਾ ਲਾਭ ਜਿਹੜਾ ਸਾਡੇ ਮਜ਼ਦੂਰ ਭਰਾਵਾਂ ਨੂੰ ਵੀ ਮਿਲਣਾ।
ਸਰ, ਲਿਫਟਿੰਗ ਦੀ ਕਿੰਨਾ ਆ ਰਹੀ ਹੈ? ਲਿਫਟਿੰਗ ਵੱਲੋਂ ਜੋ ਕਹਿ ਰਹੇ ਇੱਕ ਖਾਸ ਆੜ੍ਹਤੀ ਵੀ ਜਿਹੜਾ ਆਪਾਂ ਬਾਰਦਾਨਾ ਨੂੰ ਜਾਂਦਾ, ਉਹਦੀ ਲੇਬਰਾਂ ਨੂੰ ਖੁਦ ਦੇਣੀ ਪੈਂਦੀ ਹੈ, ਪੈਸੇ ਦੇਣੇ ਪੈਂਦੇ, ਉਹ ਟੈਂਡਰ ਕਰ ਕੀ ਕਰਦਾ ਜੀ, ਉਹ ਲਿਫਟਿੰਗ ਨੂੰ ਖੁਦ ਦੇਣੇ ਕਰਦੇ।
ਨਹੀਂ, ਲਿਫਟਿੰਗ ਦੀ ਦੇਖੋ ਸਾਰੀ ਲਾਇਬਿਲਿਟੀ ਜਿਹੜਾ ਲੇਬਰ ਕਾਰਟੇਜ ਦਾ ਜਿਹਨੇ ਟੈਂਡਰ ਲਿਆ ਉਹਦੀ ਲਾਇਬਿਲਿਟੀ ਹੈਗੀ ਚਾਹੇ ਟਰਾਂਸਪੋਰਟ ਦਾ।
ਪਰ ਉਹ ਆੜ੍ਹਤੀ ਨੂੰ ਪੈਸੇ ਦੇਣੇ ਪੈਂਦੇ ਆ ਜੀ, ਉਹ ਦੇ ਰਹੇ ਆ ਜੀ ਆੜ੍ਹਤੀ ਨਹੀਂ, ਉਹ ਕਹਿੰਦੇ ਜੀ ਆਪੇ ਲਾਵੋ ਜਾ ਕੇ ਉੱਥੋਂ ਮੰਡੀਆਂ ਚੋਂ।
ਨਹੀਂ ਨਹੀਂ ਨਹੀਂ, ਇਹ ਉਹਨਾਂ ਦਾ ਹੁਣ ਆਪਣਾ ਕੋਈ ਮਤਲਬ ਹੋਵੇ ਥੱਲੇ ਉਹਨਾਂ ਦੇ ਆਰਥਿਕ ਰਿਲੇਸ਼ਨ, ਲੇਕਿਨ ਕਿਸੇ ਵੀ ਤਰ੍ਹਾਂ ਦਾ ਜਿਹੜਾ ਦੇਖੋ ਜਿਹੜੀ ਸਰਕਾਰ ਦੀ ਡਿਊਟੀ ਹੈ, ਸਰਕਾਰ ਦੀ ਡਿਊਟੀ ਆ, ਜੋ ਸਰਕਾਰ ਦੇ ਪੋਰਟਲ ਤੇ ਅਨਾਜ ਆ ਗਿਆ ਉਹਦਾ ਐਮਐਸਪੀ ਤੇ ਅਸੀਂ ਕੱਲਾ ਕੱਲਾ ਰੁਪਈਆ ਦੇਣਾ।
ਨਹੀਂ, ਸਰਕਾਰ ਦੀ ਡਿਊਟੀ ਠੀਕ ਆ, ਪਰ ਕਹਿੰਦੇ ਵੀ ਲਿਆਓ ਜਾ ਕੇ ਆਪੇ ਹੀ।
ਜਿਹੜਾ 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 ਅ, ਮਤਲਬ ਲੇਬਰ ਐਂਡ ਕਾਰਟੇਜ ਦੇ ਠੇਕੇ ਨੇ, ਉਹਨਾਂ ਦੇ ਵਿੱਚ ਜੋ ਵੀ ਰੇਟ ਤੈਅ ਨੇ, ਜੋ ਹੋਇਆ ਇਹਨਾਂ ਦਾ, ਉਹ ਅਸੀਂ ਸਰਕਾਰ ਨੂੰ ਦੇਣਾ। ਥੱਲੇ ਇਹ ਕੀ ਕਰਦੇ ਨੇ ਆਪਸ ਚ ਰਲ ਕੇ ਇਹਨਾਂ ਦੀਆਂ ਅ, ਆਪਣੀਆਂ ਗੱਲਾਂ ਨੇ। ਸੋ ਅਸੀਂ ਬਿਲਕੁਲ ਟਰਾਂਸਪੇਰੈਂਸੀ ਦੇ ਨਾਲ ਸਰਕਾਰ ਕੰਮ ਕਰਦੀ ਹੈ।
Thank you.